ਮਿੱਤਰੋ ਪਿਆਰਿਓ, ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਆਦਾਬ। ਮੈਂ ਪਰਮਜੀਤ ਸਿੰਘ ਇੱਕ ਵਾਰੀ ਫੇਰ ਤੁਹਾਡੇ ਨਾਲ ਹਾਜ਼ਰ ਹਾਂ ਔਰ ਆਪ ਸਭ ਦਾ ਬਹੁਤ ਬਹੁਤ ਨਿੱਘਾ ਸਵਾਗਤ ਕਰਦਾ। ਮੈਂ ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਔਰ ਮਾਲਕ ਤੁਹਾਨੂੰ ਹਮੇਸ਼ਾ ਖੁਸ਼ ਰੱਖੇ, ਚੜ੍ਹਦੀ ਕਲਾ ਦੇ ਵਿੱਚ ਰੱਖੇ। ਅੱਜ ਇਸ ਤੋਂ ਪਹਿਲਾਂ ਕਿ ਗੱਲਬਾਤ ਸ਼ੁਰੂ ਕਰਾਂ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਵੀ ਕਰਨਾ ਚਾਹੁੰਦਾ ਔਰ ਉਹ ਸੋਹਣੇ ਮਾਲਕ ਸੱਚੇ ਪਾਤਸ਼ਾਹ ਵਾਹਿਗੁਰੂ ਦਾ ਵੀ ਧੰਨਵਾਦ ਕਰਨਾ ਚਾਹੁੰਦਾ, ਜਿਹਨੇ ਸੋਹਣੀਆਂ ਇੱਜ਼ਤਾਂ ਬਖਸ਼ੀਆਂ ਹੋਈਆਂ ਨੇ। ਗੱਲ ਇਹ ਹੈ ਕਿ ਮੈਂ ਪਿਛਲੇ ਦਿਨੀਂ ਅਮਰ ਸਿੰਘ ਚਮਕੀਲਾ ਬਾਰੇ ਬਹੁਤ ਵੱਡੇ ਵੱਡੇ ਖੁਲਾਸੇ ਕੀਤੇ ਸਨ ਉਹਨਾਂ ਦੀ ਮੌਤ ਬਾਰੇ। ਤੁਸੀਂ ਉਹ ਸੱਚ ਨੂੰ ਸੁਣ ਕੇ ਇੰਨਾ ਕੁ ਤੁਹਾਡੀਆਂ ਕਾਲਸ ਆਈਆਂ ਉੱਦਣ ਦੀਆਂ ਕਿ ਮੈਂ ਗਿਣ ਵੀ ਨਹੀਂ ਸਕਿਆ। ਔਰ ਮੈਂ ਸਾਰੀਆਂ ਕਾਲਾਂ ਤੇ ਗੱਲ ਵੀ ਕੀਤੀ, ਹਰ ਬੰਦੇ ਨੂੰ ਮੈਸੇਜ ਦਾ ਰਿਪਲਾਈ ਵੀ ਕੀਤਾ। ਮੈਂ ਗਿਣ ਨਹੀਂ ਸਕਿਆ, ਕਾਲਾਂ ਇੰਨੀਆਂ ਕੁ ਆਈਆਂ ਹੋਈਆਂ ਸਨ ਕਿ ਮੈਂ ਹਰ ਕਾਲ ਨੇ ਐਪਰੀਸ਼ੀਏਟ ਕੀਤਾ। ਮੈਂ ਇਹ ਨਾ ਸੋਚੋ ਕਿ ਸ਼ਾਇਦ ਐਵੇਂ ਕਹੀ ਜਾਂਦਾ। ਜਿਨ੍ਹਾਂ ਦੇ ਲੋਕਾਂ ਦੀਆਂ ਕਾਲਸ ਆਈਆਂ ਨੇ, ਜਿਨ੍ਹਾਂ ਦੇ ਮੈਸੇਜ ਆਏ ਨੇ, ਉਹ ਸਾਰੇ ਇਸ ਵੇਲੇ ਇਸ ਵੀਡੀਓ ਨੂੰ ਵੀ ਦੇਖ ਰਹੇ ਹੋਣਗੇ ਔਰ ਉਹ ਇਸ ਚੀਜ਼ ਦੇ ਗਵਾਹ ਨੇ ਕਿ ਹਾਂ, ਮੈਂ ਵੀ ਕਾਲ ਕੀਤੀ ਸੀ, ਮੈਂ ਵੀ ਕਾਲ ਕੀਤੀ ਸੀ, ਮੈਂ ਵੀ ਕਾਲ ਕੀਤੀ ਸੀ। ਸ਼ੁਕਰ ਹੈ ਮਾਲਕ ਦਾ, ਉਹ ਸੋਹਣੇ ਸੱਚੇ ਪਾਤਸ਼ਾਹ ਦਾ ਕਿ ਕੋਈ ਵੀ ਨੈਗੇਟਿਵ ਕਾਲ ਨਹੀਂ ਆਉਂਦੀ ਕਦੇ। ਤੁਸੀਂ ਜਿੱਥੇ ਜਿੱਥੋਂ ਵੀ ਕਾਲਾਂ ਆਈਆਂ ਤੁਹਾਡੀਆਂ, ਤੁਸੀਂ ਬਹੁਤ ਐਪਰੀਸ਼ੀਏਟ ਕੀਤਾ, ਹੱਲਾਸ਼ੇਰੀ ਵੀ ਦਿੱਤੀ ਔਰ ਮੇਰੇ ਕੰਮ ਨੂੰ ਔਰ ਮੇਰਾ, ਤੁਸੀਂ ਹਰ ਵਾਰੀ ਕਹਿੰਦੇ ਹੋ ਕਿ the way I'm talking, ਮੈਂ ਨਹੀਂ ਕਹਿੰਦਾ ਮੈਂ ਬਹੁਤ ਸੋਹਣਾ ਬੋਲਦਾ, ਮੈਨੂੰ ਨਹੀਂ ਪਤਾ ਕਿੱਦਾਂ ਦਾ ਬੋਲਦਾ, ਪਰ ਤੁਹਾਨੂੰ ਪਸੰਦ ਬੜਾ ਆ। ਇਸ ਗੱਲ ਦੀ ਮੈਨੂੰ ਬਹੁਤ ਖੁਸ਼ੀ ਆ ਔਰ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਬਹੁਤ ਐਪਰੀਸ਼ੀਏਟ ਕੀਤਾ। ਔਰ ਅਮਰ ਸਿੰਘ ਚਮਕੀਲੇ ਬਾਰੇ ਜੋ ਖੁਲਾਸੇ ਕੀਤੇ ਸਨ, ਉਸ ਵੀਡੀਓ ਵਿੱਚ ਵੀ ਮੈਂ ਆਪਣੇ ਉਸ ਗੱਲਬਾਤ ਤੇ ਖੜ੍ਹਾ ਸੀ ਤੇ ਅੱਜ ਵੀ ਔਰ ਹਮੇਸ਼ਾ ਖੜ੍ਹਾ ਰਹਾਂਗਾ। ਮੈਂ ਇਹਨਾਂ ਵਿੱਚੋਂ ਨਹੀਂ ਗਾ ਵੀ ਮੈਂ ਮਾਫੀ ਦੇ ਦਿਓ ਜੀ ਮੈਨੂੰ, ਨਹੀਂ, ਮੈਂ ਉਹ ਗੱਲ ਬੜੇ ਯਕੀਨ ਨਾਲ ਕਹੀ ਆ। ਅੱਜ ਵੀ ਮੈਂ ਉਸ ਚੀਜ਼ ਨੂੰ ਐਕਸੈਪਟ ਕਰਦਾ ਕਿ ਮੈਂ ਯਕੀਨ ਨਾਲ ਕਹੀ ਹੋਈ ਗੱਲ। ਔਰ ਅੱਜ ਬੇਸ਼ੱਕ ਉਸ ਫਿਲਮ ਨਾਲ ਰਿਲੇਟਡ ਗੱਲ ਹੈ, ਪਰ ਅੱਜ ਮੈਂ ਗੱਲ ਕਰਨੀ ਹੈ ਸਿਰਫ ਔਰ ਸਿਰਫ Diljit Dosanjh ਦੀ। ਗੱਲ ਕਿਉਂ ਕਰਨੀ ਪੈ ਰਹੀ ਹੈ? ਕਿਉਂਕਿ Diljit Dosanjh ਦੇ ਤੁਸੀਂ ਜਾਣਦੇ ਹੋ ਕਿ ਸੋਸ਼ਲ ਮੀਡੀਆ ਤੁਸੀਂ ਵੀ ਜਾਣਦੇ ਹੋ, ਜਿੱਥੇ ਬਹੁਤ ਸਾਰੇ ਲੋਕੀ ਐਪਰੀਸ਼ੀਏਟ ਕਰ ਰਹੇ ਨੇ, ਫਿਲਮ ਬਹੁਤ ਹੀ ਪਸੰਦ ਕੀਤੀ ਜਾ ਰਹੀ ਹੈ, ਉਹਦੇ ਕੰਮ ਨੂੰ ਬਹੁਤ ਪਸੰਦ ਕੀਤਾ ਜਾ ਰਿਹਾ, ਉੱਥੇ ਕੁਛ ਇੱਕ ਲੋਕ ਹੁੰਦੇ ਨੇ ਜਿਨ੍ਹਾਂ ਦਾ ਕੰਮ ਆ ਸਿਰਫ ਔਰ ਸਿਰਫ ਅੱਗ ਉਗਲਣੀ। ਮੈਂ ਹਮੇਸ਼ਾ ਕਹਿੰਦਾ ਹੁੰਦਾ, ਇਹ ਉਹ ਲੋਕ ਨੇ ਜਿਹੜੇ ਹਰ ਵੇਲੇ ਭਖੇ ਹੋਏ ਤੰਦੂਰ ਵਿੱਚ ਰਹਿੰਦੇ ਨੇ ਤੇ ਸੇਕ ਲੱਗਣਾ ਹੀ ਹੁੰਦਾ ਉਹਨਾਂ ਨੂੰ। ਇਹ ਉਹ ਲੋਕ ਨੇ ਜਿਨ੍ਹਾਂ ਨਾ ਬੋਲਣ ਤੇ ਇਹਨਾਂ ਦਾ ਘਰ ਨਹੀਂ ਚੱਲਦਾ ਐਕਚੁਅਲੀ। ਇਹ ਜਿਹੜੇ ਬੋਲਦੇ ਨੇ, ਮੈਂ ਇਹ ਨਹੀਂ ਕਹਿੰਦਾ ਸਾਰੇ ਨਿਹੰਗ ਸਿੰਘ ਮਾੜੇ ਨੇ, ਬਹੁਤ ਚੰਗੇ ਨਿਹੰਗ ਸਿੰਘ ਨੇ ਜਿਹੜੇ ਕੁੜੀਆਂ ਦੀਆਂ ਇੱਜ਼ਤਾਂ ਦੇ ਰਾਖੇ ਨੇ, ਕੁੜੀਆਂ ਦੇ ਸਿਰ ਤੇ ਆਪਣੀ ਪੱਗੜੀ ਲਾਹ ਕੇ ਦਿੰਦੇ ਨੇ, ਇੱਜ਼ਤਾਂ ਦੇ ਰਾਖੇ ਨੇ ਕੁੜੀਆਂ ਦੀ ਜਾਂ ਯੰਗ ਮੁੰਡਿਆਂ ਨੂੰ ਨਸ਼ਿਆਂ ਤੋਂ ਬਚਾਉਣ ਲਈ ਚੰਗਾ ਕੰਮ ਕਰ ਰਹੇ ਨੇ, ਪਰ ਉਹ ਹਨ ਬਹੁਤ ਘੱਟ। ਗੱਲ ਇਹ ਹੈ ਕਿ ਹਰ ਬੰਦਾ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਦਿਖਾਵਾ ਬਹੁਤਾ ਕਰ ਰਿਹਾ, ਕੰਮ ਘੱਟ ਕਰ ਰਿਹਾ।
ਇਹ ਸਾਡੀ ਪ੍ਰੋਬਲਮ ਹੋ ਗਈ ਹੈ। ਪਰ ਮੈਂ ਉਹਨਾਂ ਸਿੰਘਾਂ ਦੀ ਜਾਂ ਉਹਨਾਂ ਨਿਹੰਗ ਸਿੰਘਾਂ ਦੀ ਗੱਲ ਕਰਾਂਗਾ ਥੋੜ੍ਹੀ ਜਿਹੀ ਬਸ, ਬਹੁਤੀ ਨਹੀਂ ਮੈਂ ਗੱਲ ਕਰਨੀ। ਤੁਸੀਂ ਵੀਡੀਓ ਦੇਖੀਆਂ ਹੋਈਆਂ ਨੇ, ਅੱਜ ਮੈਂ ਵੀਡੀਓ ਘੱਟ ਦਿਖਾਵਾਂਗਾ, ਦਿਲਜੀਤ ਦਾ ਤੁਹਾਨੂੰ ਕੰਮ ਦਿਖਾਵਾਂਗਾ। ਪਿਛਲੀ ਵੀਡੀਓ ਵਿੱਚ ਮੈਂ ਆਲਰੇਡੀ ਉਹ ਨਿਹੰਗ ਸਿੰਘਾਂ ਦਾ ਇੱਕ ਕਲਿੱਪ ਦਿਖਾ ਦਿੱਤਾ ਸੀਗਾ, ਜਿਹੜੇ ਕਹਿੰਦੇ ਸੀ ਉਹ ਸ਼ਹੀਦ ਨਹੀਂ ਆ, ਸ਼ਹੀਦ, ਤੁਸੀਂ ਸ਼ਹੀਦ ਦਾ ਉਹਨੂੰ ਦੇ ਰਹੇ ਹੋ ਕਿਰਦਾਰ, ਫਿਲਮ ਦੇ ਵਿੱਚ ਉਹਦਾ ਨਿਭਾ ਰਹੇ ਹੋ ਔਰ ਉਹਨੂੰ ਰੁਤਬਾ ਦੇ ਰਹੇ ਹੋ ਸ਼ਹੀਦ ਦਾ। ਨਹੀਂ, ਦੇਖੋ, ਜਿਨ੍ਹਾਂ ਨੇ ਫਿਲਮ ਦੇਖ ਲਈ ਆ, ਉਹਨਾਂ ਨੂੰ ਪਤਾ ਕਿ ਇੱਕ ਵਾਰੀ ਵੀ ਅਮਰ ਸਿੰਘ ਚਮਕੀਲੇ ਨੂੰ ਸ਼ਹੀਦ ਨਹੀਂ ਕਿਹਾ ਗਿਆ ਫਿਲਮ ਦੇ ਵਿੱਚ, ਨਾ ਕਿਸੇ ਹੋਰ ਨੇ ਕਿਹਾ। ਇਹ ਆਪੇ ਹੀ ਬਸ ਇਹਨਾਂ ਇੱਦਾਂ ਬੋਲ ਬੋਲ ਕੇ, ਬੋਲ ਬੋਲ ਕੇ ਇਹਨਾਂ ਨੇ ਆਪੇ ਉਹਨੂੰ ਸ਼ਹੀਦ ਦਾ ਰੁਤਬਾ ਲੱਗਦਾ ਦੇ ਦੇਣਾ। ਇਹ ਉਹ ਜੇਹੜੇ ਮੰਦਬੁੱਧੀ ਲੋਕ ਨੇ। ਆਉਂਦੇ ਹਾਂ ਦਿਲਜੀਤ ਵੱਲ, ਜਿਹੜੇ ਦਿਲਜੀਤ ਦੀ ਨਿਖੇਧੀ ਕਰਦੇ ਨੇ। ਮੈਂ ਕੁਛ ਇੱਕ ਨਿਹੰਗ ਜਥੇਬੰਦੀਆਂ ਨੇ ਵੀ, ਕੁਛ ਇੱਕ ਸਿੱਖ ਜਥੇਬੰਦੀਆਂ ਨੇ, ਕੁਛ ਇੱਕ ਨਵੇਂ ਮੁੰਡੇ ਇੱਕ ਦੋ ਪੜ੍ਹੇ ਲਿਖੇ, ਬੜਾ ਗਲ 'ਚ ਪਾ ਕੇ ਪਰਨਾ ਤੇ ਸੋਚਦੇ ਵੀ ਸ਼ਾਇਦ ਜਿਹੜੀ ਸਿੱਖੀ ਆ ਉਹ ਸਾਡੇ ਕਰਕੇ ਹੀ ਕਾਇਮ ਆ। ਬਹੁਤ, ਜੇ ਉਹ ਸਾਰੀਆਂ ਵੀਡੀਓ ਦਿਖਾਵਾਂ ਤਾਂ ਪ੍ਰੋਗਰਾਮ ਬਹੁਤ ਲੰਬਾ ਹੋ ਜਾਏਗਾ। ਬਹੁਤ ਛੋਟੀ ਵੀਡੀਓ ਬਣਾਉਣੀ ਚਾਹੁੰਦਾ, ਇਸ ਕਰਕੇ ਮੈਂ ਉਹ ਨਿਹੰਗਾਂ ਦੀਆਂ ਵੀਡੀਓ ਨਹੀਂ ਤੁਹਾਨੂੰ ਦਿਖਾ ਰਿਹਾ, ਪਰ ਗੱਲਾਂ ਜ਼ਰੂਰ ਆਪਾਂ ਕਰਾਂਗੇ ਉਹਨਾਂ ਬਾਰੇ। ਸਵਾਲ ਆ ਇਹਨਾਂ ਨੂੰ ਕੁਛ ਕਿ ਜੇ ਅੱਜ ਅਮਰ ਸਿੰਘ ਚਮਕੀਲੇ ਦਾ ਰੋਲ ਕਰਨ ਵਾਸਤੇ ਉਹਨੂੰ ਪੱਗੜੀ ਲਾਹੁਣੀ ਪਈ ਆ, ਕਿਉਂਕਿ ਉਹਦਾ ਕਿਰਦਾਰ ਸੀਗਾ, ਕੀ ਉਹਦੇ ਨਾਲ ਉਹ ਸਿੱਖ ਨਹੀਂ ਰਿਹਾ? ਕੀ ਉਹਦੀ ਸਿੱਖੀ ਖਤਮ ਹੋ ਗਈ ਆ? ਕੀ ਉਹਦਾ ਸਿੱਖੀ ਤੇ ਵਿਸ਼ਵਾਸ ਖਤਮ ਹੋ ਗਿਆ? ਜਾਂ ਉਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਿੱਖੀ ਨੂੰ ਮੰਨਣੋਂ ਹਟ ਗਿਆ? ਉਹਨੇ ਤਾਂ ਓਨੀ ਕੁ ਦੇਰ ਪੱਗ ਨਹੀਂ ਬੰਨ੍ਹੀ ਜਿੰਨੀ ਦੇਰ ਉਹਨੇ ਸ਼ੂਟ ਤੇ ਸੀਗਾ। ਉਸ ਤੋਂ ਬਾਅਦ, ਫਿਲਮ ਤੋਂ ਬਾਅਦ ਦੇਖ ਲਓ, ਹੁਣ ਜਿੱਥੇ ਵੀ ਜਾ ਰਿਹਾ ਉਸੇ ਪੱਗ ਨਾਲ ਜਾ ਰਿਹਾ ਕਿ ਨਹੀਂ ਜਾ ਰਿਹਾ? ਕਦੇ ਦੇਖਿਆ ਉਹਨੂੰ ਬਿਨਾਂ ਪੱਗ ਤੋਂ? ਕਦੇ ਨਹੀਂ। ਉਹ ਬੰਦਾ ਤੇ ਸਿੱਖੀ ਨਾਲ, ਬਹੁਤ ਸਾਰੇ ਕਲਾਕਾਰ ਨੇ, ਜੇ ਮੈਂ ਨਾਮ ਲੈਣ ਲੱਗਾ ਤੇ ਗੱਲ ਹੋਰ ਪਾਸੇ ਚਲੇ ਜਾਣੀ ਆ, ਪਰ ਵੱਡੇ ਵੱਡੇ ਸਟਾਰ ਜਿਹੜੇ ਨੇ, ਉਹ ਕਿਵੇਂ ਪੱਗ ਨੂੰ ਪ੍ਰਮੋਟ ਕਰਦੇ ਨੇ? ਗਾਲਾਂ ਕੱਢ ਕੱਢ ਕੇ ਸਟੇਜਾਂ ਤੇ। ਪੱਗ ਬੰਨ੍ਹੀ ਆ, ਪਰ ਅਸੀਂ ਫਿਰ ਵੀ ਕਹਿੰਦੇ ਆਂ, ਗੱਲ ਦੇਖੋ ਇਹ ਨਹੀਂ ਹੁੰਦੀ ਕਿ ਤੁਸੀਂ ਪੱਗ ਬੰਨ੍ਹੀ ਆ ਤੇ ਪੱਗ ਬੰਨ੍ਹ ਕੇ ਜੋ ਮਰਜ਼ੀ ਬੋਲੀ ਜਾਓ ਤਾਂ ਅਸੀਂ ਫਿਰ ਵੀ ਕਹੀ ਜਾਈਏ, ਉਹ ਪੱਗ ਨੂੰ ਪ੍ਰਮੋਟ ਕਰਦਾ, ਉਹ ਪੱਗ ਨੂੰ ਪ੍ਰਮੋਟ ਕਰਦਾ। ਨਹੀਂ, ਕਿਸੇ ਦੀਆਂ ਧੀਆਂ ਭੈਣਾਂ ਨੂੰ ਇੱਜ਼ਤ ਪਾਓਗੇ ਤੇ ਇਹ ਕਾਹਦੀ ਪੱਗ ਦੀ ਪ੍ਰਮੋਸ਼ਨ ਆ, ਦੱਸੋ? ਕਲਾਕਾਰ ਕੀ ਕਰਦੇ ਨੇ ਜਾ ਕੇ ਸਟੇਜਾਂ ਤੇ? ਪੱਗ ਬੰਨ੍ਹੀ ਹੁੰਦੀ ਹੈ, ਬੋਲਦੇ ਕੀ ਨੇ ਉੱਥੇ ਜਾ ਕੇ? "ਓਏ ਆ ਗਿਆ ਤੁਹਾਡਾ ਪਿਓ ਜੱਟ, ਓਏ ਆ ਗਿਆ ਤੁਹਾਡਾ ਜੀਜਾ ਜੱਟ, ਓਏ ਜੱਟ ਆ ਗਿਆ ਓਏ।" ਇਹ ਗੱਲਾਂ ਕਰਦੇ ਨੇ ਕਿ ਨਹੀਂ ਕਰਦੇ ਨੇ? ਤੁਹਾਨੂੰ ਫਰਕ ਕਦੇ ਨੋਟ ਕਰਿਓ, Diljit Dosanjh ਦਾ ਤੇ ਇਹਨਾਂ ਕਲਾਕਾਰਾਂ ਵਿੱਚ ਫਰਕ ਕੀ ਆ? ਇਹ ਹਥਿਆਰਾਂ ਨੂੰ ਪ੍ਰਮੋਟ ਕਰ ਕਰਕੇ, ਗੱਡੀਆਂ ਨੂੰ ਪ੍ਰਮੋਟ ਕਰ ਕਰਕੇ, ਪੱਗ ਬੰਨ੍ਹੀ ਹੁੰਦੀ ਹੈ, ਪਰ ਅਸੀਂ ਫਿਰ ਵੀ ਕਹਿੰਦੇ ਪੱਗ ਨੂੰ ਪ੍ਰਮੋਟ ਕਰ ਰਹੇ। ਇਹ ਪੱਗ ਨੂੰ ਪ੍ਰਮੋਸ਼ਨ ਨਹੀਂ ਆ ਪੱਗ ਦੀ।
بہت وڈے وڈے نام ہوئے نیں، پر ایکچولی پگ نوں کیویں پروموٹ کرنا چاہیدا، ایہہ میرے حساب نال دلجیت نے دسیا جاں فیر ستندر سرتاج نے۔ ستندر سرتاج نوں وی کدے ویکھیا بناں پگ توں؟ اوہ بندہ وی پگ نوں ایکچولی پروموٹ کر رہیا۔ نہیں تاں اوہ وی اپنا وال وول کٹا کے تے فلماں وی کردا، سارا کچھ کردا، اوہ وی کر ای سکدا۔ نہیں، کردار نبھاؤنا پیندا، کئی واری پگ بنھنی پیندی، کئی واری لاہنی پیندی، بڑا ای کچھ کرنا پیندا۔ پرینیتی چوہان، پرینیتی جیہڑی فلم دے وچ ہے چوپڑا، پرینیتی چوپڑا نے 15-16 کلو ویٹ ودھایا، اوہنوں کی کہو گے تسیں فیر؟ اوہنوں کہو گے ٹن ٹن بن گئی ہے؟ کردار نبھاؤن لئی بڑا کچھ کرنا پیندا۔ اوہدے نال ایہہ نہیں کہ اوہدی سکھی جاں جے اکلی سکھی دی گل نہیں، جو کوئی ہندوآں the actor actress ہیگے، ایہدا مطلب ایہہ نہیں جے اوہنے کردار ایہو جیہا نبھایا تے اوہدا ہندوازم وچوں یقین اٹھ گیا جاں اوہناں دا دشمن ہو گیا۔ کنے سارے مسلم کلاکار نیں، خانز، پگ بنھ کے فلماں کردے نیں، کی اوہناں نوں اپنا مسلم دھرم بھل گیا؟ نہیں، اودوں نہیں اسیں کہندے۔ اسیں بولنا اپنے کسے بندے بارے جیہڑا سچی پگ نوں پروموٹ کردا۔ کیویں پروموٹ کردا، تہانوں تھوڑا تھوڑا نمونہ اج میں دکھاواں گا۔ کچھ اک سوال نیں اوہناں جتھے بندیاں نوں جنہاں نے بہت جلوس کڈھیا دلجیت دا۔ تسیں پروگرام نال جڑے رہیو ایسے طرح۔ آہ دیکھو، پگ نوں پروموٹ کداں کریدا۔ جیہڑے کہندے نیں جا کے جٹ آ گیا اوئے، تہاڈا پیو آ گیا اوئے، تہاڈا جیجا آ گیا اوئے، تے جیہڑی آڈینس موہرے بیٹھی اوہ سنی وی جاندی، دُر لعنت یار تہاڈے، اودوں ٹوکدے نہیں کوئی۔ ایکچولی دلجیت کی جا کے کہندا، ایہہ سنو، ایہہ ہوندی سانجھیوالتا۔ اوہ کہندا، پنجابی آ گیا اوئے، آؤ پائیے بھنگڑا، پنجابی آ گیا، ہن پتہ لگو۔ آہ سنو ذرا۔ آہ مووی آ لو جی، سنو۔
ست سری اکال جی۔ لے وی ایہہ تاں ہسٹری چ لکھیا گیا، ہن پنجابی آ گیا، ہن چھیتی نہیں جاندے ایتھوں۔
ایہہ آ فرق۔ جے میں ہن تہانوں دوجیاں کلاکاراں دی ویڈیو دکھا لو، جیہڑے میں ہر ویڈیو وچ کہندا جو کلاکار کرے۔ اک کلاکار تے مینوں بہت غصہ ہے، جیہڑا پیر دا نونہہ دکھاؤندا سیگا کہ آہ میرے پیر دے، میرے گوٹھے دے نونہہ ورگا نہیں کسے کلاکار نوں، اوہنے کہیا سیگا۔ 150-200 جتی روز وجنی چاہیدی ایہو جیہے سنگر دے سر دے وچ بھیں بھیں کے۔ دس دیو اوہنوں، میں نہیں ڈردا۔
جنہاں نوں میرے گانے نہیں سمجھ آ رہے ہونے، کوئی گل نہیں، وائب میچ کرو، گانے میں آپے سمجھ لینے آ۔ سو دم چک کے رکھنا جیہنے بھنگڑا پاؤنا۔ پنجابی آ گیا کوچیلا اوئے۔
سی، پنجابی آ گیا کوچیلا اوئے، ایہہ ہوندی گل۔ پوری پنجابیت نوں پروموٹ کیتا اس بندے نے جا کے، ایہی فرق آ۔ آؤندے ہن نہنگ سنگھاں ول جاں اوہناں کچھ اک لوکاں، کلے نہنگاں نے نہیں، ہور کئیاں لوکاں نے وی بہت گلاں گُلاں کیتیاں نیں۔ اوہناں نوں سوال آ، سپیشلی اوہ سکھ جتھے بندیاں نوں، نہنگ جتھے بندیاں نوں، کہ اج اوہناں دلجیت the role کرن واسطے پگ لاہنی پئی آ، تسیں بڑا ای کچھ بولیا۔ کہ جدوں Diljit Dosanjh نے ہی ਫਿਲਮ ਕੀਤੀ ਸੀ 1984, ਯਾਦ ਹੈ? ਪੰਜਾਬ 1984। ਉਦੋਂ ਤੁਸੀਂ ਕਿੰਨੇ ਕੁ ਉਹਨੂੰ ਸਨਮਾਨਿਤ ਕੀਤਾ, ਕਿੰਨੇ ਕੁ ਉਹਦੇ ਸਰੋਪੇ ਪਾਏ, ਕਿੰਨਾ ਕੁ ਉਹਦੀ ਵਡਿਆਈ ਕੀਤੀ, ਕਿੱਥੇ ਕਿੱਥੇ ਉਹਨਾਂ ਨੂੰ ਗੁਰਦੁਆਰਾ ਸਾਹਿਬਾਂ ਦੇ ਵਿੱਚ ਲਿਜਾ ਲਿਜਾ ਕੇ ਸਨਮਾਨਿਤ ਕੀਤਾ, ਜਾਂ ਇਹਨਾਂ ਨਿਹੰਗ ਜਥੇਬੰਦੀਆਂ ਨੇ ਲਾਈਵ ਆ ਆ ਕੇ ਉਹਦੇ ਬਾਰੇ ਚੰਗਾ ਬੋਲਿਆ ਕਿ ਬੰਦੇ ਨੇ ਕਮਾਲ ਕਰਤੀ ਵੀ ਸਿੱਖੀ ਨੂੰ ਪ੍ਰਮੋਟ ਕੀਤਾ, ਸਿੱਖੀ ਬਾਰੇ ਗੱਲ ਕੀਤੀ, ਕਿਹੋ ਜਿਹਾ ਕੰਮ ਕੀਤਾ ਸੀ ਇਸ ਬੰਦੇ ਨੇ ਪੰਜਾਬ 1984 ਵਿੱਚ? ਉਦੋਂ ਐਪਰੀਸ਼ੀਏਟ ਕੀਤਾ ਤੁਸੀਂ? ਬਣਦਾ ਸੀ ਕਿ ਨਹੀਂ ਉਦੋਂ ਐਪਰੀਸ਼ੀਏਟ ਕਰਨਾ? ਜੇ ਅੱਜ ਤੁਸੀਂ ਕ੍ਰਿਟੀਸਾਈਜ਼ ਕਰ ਰਹੇ ਹੋ, ਗਾਲਾਂ ਕੱਢ ਰਹੇ ਹੋ, ਤੇ ਉਦੋਂ ਤੁਸੀਂ ਇਸ ਬੰਦੇ ਨੂੰ ਕਿੰਨਾ ਕੁ ਸਨਮਾਨਿਤ ਕੀਤਾ, ਕਿੰਨੇ ਕੁ ਤਮਗੇ ਇਹਦੇ ਗਲ ਦੇ ਵਿੱਚ ਪਾਏ? ਇਸੇ ਬੰਦੇ ਨੇ ਫਿਲਮ ਕੀਤੀ ਸੀ ਜੋਗੀ, ਜਿਨ੍ਹਾਂ ਨੇ ਦੇਖੀ ਉਹਨਾਂ ਨੂੰ ਪਤਾ। ਜੋਗੀ ਫਿਲਮ ਜਦੋਂ ਆਈ ਹੈ, ਤੁਸੀਂ ਉਦੋਂ ਕਿੰਨਾ ਕੁ ਸਨਮਾਨਿਤ ਕੀਤਾ ਇਸ ਬੰਦੇ ਨੂੰ, ਕਿੰਨੇ ਕੁ ਇਹਦੇ ਤੁਸੀਂ ਝੰਡੇ ਗੱਡੇ, ਕਿੰਨੇ ਕੁ ਇਹਦੇ ਗਲ ਵਿੱਚ ਤਮਗੇ ਪਾਏ ਕਿ ਇਹਨਾਂ ਨੇ ਸਿੱਖ ਉੱਤੇ ਹੋਏ ਕਤਲੇਆਮ ਦੀ ਕਿੱਡੀ ਵੱਡੀਆਂ ਔਰ ਕਿੰਨੀ ਸ਼ਿੱਦਤ ਨਾਲ ਕਿਵੇਂ ਇਸ ਫਿਲਮ ਦੇ ਵਿੱਚ ਇੱਕ ਸੈਕਿੰਡ ਵਾਸਤੇ ਵੀ ਉਸ ਬੰਦੇ ਨੇ ਪੱਗ ਨਹੀਂ ਲਾਹੀ। ਇਹਨਾਂ ਫਿਲਮਾਂ ਵਿੱਚ, ਜਿਨ੍ਹਾਂ ਫਿਲਮਾਂ ਦੀ ਮੈਂ ਗੱਲ ਕਰ ਰਿਹਾ, ਕੀ ਤੁਸੀਂ ਉਦੋਂ ਗੱਲ ਕੀਤੀ ਕਿ ਪੱਗ ਬੰਨ੍ਹ ਕੇ ਉਸ ਬੰਦੇ ਨੇ ਸਰਦਾਰਾਂ ਦੀ ਗੱਲ ਕੀਤੀ, ਪੂਰੀ ਪੰਜਾਬੀਆਂ ਦੀ ਗੱਲ ਕੀਤੀ? 1984 ਫਿਲਮ, ਪੰਜਾਬ 1984, ਆਹ ਜੋਗੀ, ਤੇ ਇੱਕ ਹੋਰ ਆਹ ਫਿਲਮ ਆਈ ਸੀ, ਆਹ ਦੇਖੋ, ਸੱਜਣ ਸਿੰਘ ਰੰਗਰੂਟ। ਇਹ ਫਿਲਮਾਂ ਬਾਰੇ ਤੁਸੀਂ ਕਿੱਥੇ ਮਰੇ ਹੋਏ ਸੀ? ਇਹ ਉਹੀ Diljit Dosanjh ਆ। ਉਦੋਂ ਤਾਂ ਤੁਸੀਂ ਆਏ ਨਹੀਂ, ਐਪਰੀਸ਼ੀਏਟ ਕਰਨ ਤੁਸੀਂ ਆਏ ਨਹੀਂ। ਕਿਸੇ ਨੇ ਬਣਾਈ ਵੀਡੀਓ ਵੀ ਆਹ ਦੇਖੋ, ਕਿਸੇ ਨੂੰ ਕਿਹਾ ਤੁਸੀਂ? ਜੇ ਅੱਜ ਤੁਸੀਂ ਕਹਿ ਰਹੇ ਹੋ chamkila film ਨਹੀਂ ਦੇਖਣੀ, ਨਹੀਂ ਲੱਗਣ ਦੇਣੀ, ਕੀ ਤੁਸੀਂ ਇਹਨਾਂ ਫਿਲਮਾਂ ਬਾਰੇ ਬੋਲੇ ਸੀ ਕਿ Diljit Dosanjh ਦੀ ਆਹ ਫਿਲਮ ਆਈ ਆ, ਸੁਣੋ, ਦੇਖੋ, ਇਸ ਫਿਲਮ ਨੂੰ ਦੇਖੋ ਤੁਸੀਂ, ਟੈਕਸ ਮਾਫ ਕਰਾਉਂਦੇ ਇਹਨਾਂ ਫਿਲਮਾਂ ਦਾ? ਕਰਾਇਆ ਤੁਸੀਂ? ਆਏ ਸੀ ਮੂਹਰੇ ਕੋਈ? ਤੇ ਜੇ ਉਹਨੇ ਸਿਰਫ ਇੱਕ ਕਿਰਦਾਰ ਕਰਨ ਵਾਸਤੇ ਪੱਗ ਲਾਹ ਕੇ ਉਹਨੇ ਰੋਲ ਕਰਤਾ, ਤੁਸੀਂ ਉਹਨੂੰ ਕਹਿੰਦੇ ਹੋ ਸਿੱਖ ਹੀ ਨਹੀਂ ਗਾ ਉਹ। ਤੁਸੀਂ ਕਿਹੜੇ ਸਰਟੀਫਿਕੇਟ ਵੰਡਦੇ ਫਿਰਦੇ ਹੋ ਸਿੱਖੀ ਦੇ? ਤੁਹਾਨੂੰ ਆਪਣਾ ਪਤਾ ਤੁਸੀਂ ਕੀ ਕਰਦੇ ਹੋ? ਕਿੰਨੇ ਬੰਦੇ ਫੜੇ ਗਏ ਨੇ ਸਿੰਘ ਜਿਨ੍ਹਾਂ ਨੇ ਗਾਤਰੇ ਪਾਏ ਹੋਏ ਹੋਟਲਾਂ ਦੇ ਵਿੱਚੋਂ ਗੰਦੇ ਕੰਮ ਕਰਦੇ, ਉਹਨਾਂ ਨੂੰ ਤੁਸੀਂ ਮਾਫ ਕੀਤਾ ਹੋਇਆ। ਉਹ ਅੱਜ ਫੇਰ ਚੌੜੇ ਹੋ ਹੋ ਫਿਰਦੇ ਨੇ। ਯਾਦ ਆ ਕਿ ਦਿਖਾਵਾਂ ਤੁਹਾਨੂੰ ਕੁਛ? ਬਾਅਦ ਚ ਮਾਫੀਆਂ ਦੇ ਦਿੰਦੇ ਹੋ, ਬਾਅਦ ਚ ਕਹਿੰਦੇ ਉਹ ਲੇਡੀ ਨੂੰ ਪੈਸੇ ਪੂਸੇ ਦੇ ਕੇ ਬਿਆਨ ਬਦਲਾ ਤਾ ਸੀਗਾ, ਯਾਦ ਹੈ? ਉਹ ਕਹਿੰਦੀ ਮੈਂ ਹੈ ਹੀ ਨਹੀਂ ਸੀ। ਲੈ ਦੱਸ, ਕਮਾਲ ਹੈ। ਇਹ ਗੱਲਾਂ ਤੁਹਾਨੂੰ ਕਿਉਂ ਨਹੀਂ ਉਦੋਂ ਪਤਾ ਲੱਗਦਾ? ਇੱਕ ਫਿਲਮ ਹੋਰ ਆਈ ਸੀ, ਆਹ ਦੇਖੋ, ਉੜਤਾ ਪੰਜਾਬ। ਉੜਤਾ ਪੰਜਾਬ ਵੀ ਯਾਦ ਹੈ, ਮੈਂ ਸਾਰੀਆਂ ਫਿਲਮਾਂ ਦੇਖੀਆਂ ਹੋਈਆਂ ਨੇ।
اور میں بہت شدت نال، بہت پیار نال ایپریشیٹ وی کیتا ہویا دلجیت ہوناں نوں۔ اودوں تسیں کتھے مردے ہو جدوں آہ فلماں آؤندیاں؟ جے تسیں کہہ رہے ہو کہ چمکیلے the role کیتا بناں پگ توں، فیر جدوں پੱਗ بنھ کے ایداں دے رول کردا اوہ ਸਿੱਖੀ ਵਾਸਤੇ، ਸਿੱਖਇਜ਼ਮ ਵਾਸਤੇ، ਸਰਦਾਰੀ ਵਾਸਤੇ، ਸਾਡੇ ਪੰਜਾਬ ਵਾਸਤੇ، اودوں کتھے مرے ہوندے ہو تسیں؟ کیوں نہیں اودوں بولدے؟ کیوں نہیں ایپریشیٹ کردے؟ کیوں نہیں کہندے آؤ تہاڈیاں فلماں لواؤنے اسیں؟ اودوں کیوں نہیں نال تردے؟ اور ایہہ Diljit Dosanjh اوہ بندہ، میں تہانوں اک ہور کلپ دکھاؤنا، آہ سنو ذرا، میرے کہن دی لوڑ نہیں، تسیں آپے سن لو کہ ایہہ ਬੰਦੇ ਦੇ کی ڈریمز نیں ਸਿੱਖੀ بارے۔ آہ سنو ذرا، چھوٹے چھوٹے کلپ نیں۔ میں بڑے بہت کم کر کے، بہت ٹائم سپینڈ کر کے ایہناں چیزاں نوں لبھدا، فیر اوہنوں کٹ وڈھ کرنا ہوندا، کیونکہ ساری ویڈیو نہیں دکھا سکدے۔ جنے پارٹ آپاں نوں چاہیدا اونا کٹنا پیندا، کیونکہ ساریاں ویڈیو پچھے 2-2 گھنٹے دیاں ویڈیو وچوں اونا سانوں کڈھنا پیندا جو سانوں چاہیدا ہوندا۔ آہ دیکھو ذرا۔
جو लास्ट मैंने सोचा है वो ये है कि 60s में जाके ना मैं अमृत छकूंगा। मैं प्रॉपर सिख नहीं हूँ। और फिर मैं हॉलीवुड मूवीज़ में काम करूँगा और मेरी दाढ़ी होगी बड़ी सारी, किरपान होगी और सब देखेंगे कि यार, सरदार जी आते हैं जो हॉलीवुड मूवीज़ में। तब तक मैं इंग्लिश भी सीख लूँगा तब तक।
سن لیا نا، بندہ کی کجھ سوچی بیٹھا کہ میں اپنی دستار نوں، اپنی ਸਿੱਖੀ ਨੂੰ کتھوں تک میں لے کے جانا۔ ایہہ گلاں تہانوں ایہہ ویڈیو نہیں دسدیاں تہانوں؟ مینوں کداں دس پیندیاں، تہانوں کیوں نہیں دسدیاں؟ کیونکہ تسیں دیکھدے ای گند ہو۔ تہانوں امر سنگھ چمکیلے دے گانیاں دی گل کردے ہو، میرے توں زیادہ تہانوں، جو تسیں ناں لے لے، تہانوں زیادہ اوہ ورڈنگ یاد آ اوہناں گیتاں دی۔ اج ایہہ جیہڑی ایہہ وی ویڈیو بوٹا سنگھ واسطے سی کلپ، ویڈیو نہیں ساری کلپ۔ اک ہور کلپ میں دکھاؤنا، ایہہ وی بوٹا سنگھ واسطے ای آ۔ ایہہ بوٹا سنگھ نوں ویڈیو ضرور پہنچا دیو، کیونکہ ایہناں لوکاں نے، جیہڑے لوکی کہندے نیں بوٹے ورگے دلجیت دیاں گلاں کردے، آہ چیز سنیو، فیر دسیو کہ اوہ ਪੰਜਾਬ ਨੂੰ، پنجابیت ਨੂੰ تے ਸਿੱਖੀ ਨੂੰ کتھے کتھے اوہ کہندا میں لے کے جانا۔ ایداں شرعام کون بولدا؟ ہالی ووڈ ਦੇ ਵਿੱਚ کھڑ کے کیہڑا للکاردا؟ آہ چھوٹا جیہا کلپ سیگا اوہدا بڑا، میں اوہدے اپنے انسٹاگرام توں چکیا۔ تسیں آہ دیکھو، تسیں ایہناں چیزاں نوں دیکھ کے مان محسوس کریا کرو، فخر محسوس کریا کرو۔ دیکھو ذرا کی کہہ رہیا بندہ، اور بالی ووڈ ਦੇ ਵਿੱਚ جیہڑا کم کر رہیا، بالی ووڈ نوں للکار کے کہہ رہیا، میں تاں آواں گا وی سکھی نوں لے کے۔ آہ دیکھو ذرا۔
ਪਹਿਲਾਂ ਕਹਿੰਦੇ ਸੀ ਸਰਦਾਰ ਬੰਦਾ ਫੈਸ਼ਨ ਨਹੀਂ ਕਰ ਸਕਦਾ, ਤੇ ਮੈਂ ਕਿਹਾ ਮੈਂ ਤਾਂ ਕਰਕੇ ਦਿਖਾਊਂ। ਫਿਰ ਕਹਿੰਦੇ ਸਰਦਾਰ ਬੰਦਾ ਫਿਲਮਾਂ 'ਚ ਨਹੀਂ ਆ ਸਕਦਾ, ਮੈਂ ਕਿਹਾ ਮੈਂ ਤਾਂ ਕਰਕੇ ਦਿਖਾਊਂ। ਫਿਰ ਕਹਿੰਦੇ ਪੰਜਾਬੀ ਫਿਲਮਾਂ 'ਚ ਚਲ ਗਿਆ, ਬੰਬੇ ਨਹੀਂ ਜਾ ਸਕਦਾ, ਮੈਂ ਕਿਹਾ ਮੈਂ ਤਾਂ ਕਰਕੇ ਦਿਖਾਊਂ। ਫਿਰ ਕਹਿੰਦੇ ਬਾਹਰ ਅਰੀਨਾ ਸੋਲਡ ਆਊਟ ਨਹੀਂ ਹੋ ਸਕਦੇ, ਮੈਂ ਕਿਹਾ ਮੈਂ ਤਾਂ ਸਟੇਡੀਅਮ ਕਰਕੇ ਦਿਖਾਊਂ।
ਹੁਣ ਕਹਿੰਦੇ ਇਹਨੂੰ ਇਲੂਮੀਨਾਤੀ ਕਹਿੰਦੇ ਆ। ਮੈਂ ਕਿਹਾ ਮੈਂ ਤਾਂ ਦਿਲਮਨਾਤੀ ਟੂਰ ਲਾਊਂ।
ਵਾਹ ਜੀ ਤੇਰਾ ਦਿਲਜੀਤ। ਇੱਕ ਵਾਰੀ ਫੇਰ ਦਿਖਾਵਾਂ ਇਹ? ਆ ਜਾਓ, ਇੱਕ ਵਾਰੀ ਫੇਰ ਸੁਣਦੇ ਆਂ ਯਾਰ, ਮਜ਼ਾ ਆ ਗਿਆ।
ਪਹਿਲਾਂ ਕਹਿੰਦੇ ਸੀ ਸਰਦਾਰ ਬੰਦਾ ਫੈਸ਼ਨ ਨਹੀਂ ਕਰ ਸਕਦਾ, ਤੇ ਮੈਂ ਕਿਹਾ ਮੈਂ ਤਾਂ ਕਰਕੇ ਦਿਖਾਊਂ। ਫਿਰ ਕਹਿੰਦੇ ਸਰਦਾਰ ਬੰਦਾ ਫਿਲਮਾਂ 'ਚ ਨਹੀਂ ਆ ਸਕਦਾ, ਮੈਂ ਕਿਹਾ ਮੈਂ ਤਾਂ ਕਰਕੇ ਦਿਖਾਊਂ। ਫਿਰ ਕਹਿੰਦੇ ਪੰਜਾਬੀ ਫਿਲਮਾਂ 'ਚ ਚਲ ਗਿਆ, ਬੰਬੇ ਨਹੀਂ ਜਾ ਸਕਦਾ, ਮੈਂ ਕਿਹਾ ਮੈਂ ਤਾਂ ਕਰਕੇ ਦਿਖਾਊਂ। ਫਿਰ ਕਹਿੰਦੇ ਬਾਹਰ ਅਰੀਨਾ ਸੋਲਡ ਆਊਟ ਨਹੀਂ ਹੋ ਸਕਦੇ, ਮੈਂ ਕਿਹਾ ਮੈਂ ਤਾਂ ਸਟੇਡੀਅਮ ਕਰਕੇ ਦਿਖਾਊਂ।
ਜੀਓ।
ਹੁਣ ਕਹਿੰਦੇ ਇਹਨੂੰ ਇਲੂਮੀਨਾਤੀ ਕਹਿੰਦੇ ਆ, ਮੈਂ ਕਿਹਾ ਮੈਂ ਤਾਂ ਦਿਲਮਨਾਤੀ ਟੂਰ ਲਾਊਂ।
ਸੁਣਿਆ? ਇਹ ਹੁੰਦੀ ਹੈ ਗੱਲ, ਇਹ ਹੁੰਦੇ ਨੇ ਗਟਸ। ਇੱਦਾਂ ਪ੍ਰਮੋਟ ਕਰਦਾ ਇਹ ਪੱਗ, ਆਪਣੀ ਦਸਤਾਰ ਨੂੰ। ਇਹਦੀ ਇਕੱਲੀ ਦਸਤਾਰ ਨਹੀਂ, ਜੇ ਇਹਦੇ ਦਸਤਾਰ ਬੰਨ੍ਹੀ, ਇਹਨੇ ਆਪਣੀ ਇਕੱਲੀ ਦਸਤਾਰ ਆਪਣੀ ਨੂੰ ਪ੍ਰਮੋਟ ਕਰਦਾ। ਇਹ ਜਿਹੜਾ ਜਿਹੜਾ ਵੀ ਦਸਤਾਰ ਬੰਨ੍ਹਦਾ, ਜਿਹੜੇ ਵੀ ਸਿੱਖ ਨੇ, ਸਾਰਿਆਂ ਦੀ ਦਸਤਾਰ ਨੂੰ ਪ੍ਰਮੋਟ ਕਰ ਰਿਹਾ ਬੰਦਾ। ਔਰ ਇਸ ਤਰ੍ਹਾਂ ਲਲਕਾਰ ਕੇ, ਕੋਈ ਹੈ ਇਹੋ ਜਿਹਾ ਬੰਦਾ ਅੱਜ ਤੱਕ ਵੇਖਿਆ ਕੋਈ ਸਿੰਗਰ? ਨਹੀਂ ਨਾ। ਇਹ ਉਹਨਾਂ ਲੋਕਾਂ ਚੋਂ ਨਹੀਂ ਆ ਜਿਹੜੇ ਹੱਥ ਨਾ ਉੱਪੜੇ ਥੂਹ ਕੌੜੀ ਵਾਲੇ, ਜਿਹੜੇ ਕਹਿੰਦੇ ਉਹ ਅਸੀਂ ਬਾਲੀਵੁੱਡ ਤੋਂ ਕੀ ਲੈਣਾ, ਬਾਲੀਵੁੱਡ ਕੀ ਆ ਉਸਤਾਦ ਜੀ, ਪਤਾ ਨਾ। ਇਹ ਉਹ ਲੋਕ ਨਹੀਂ ਆ, ਇਹ Diljit Dosanjh ਆ, ਜਿਸ ਬੰਦੇ ਨੇ ਐਸਾ ਐਸਾ ਕੰਮ ਕਰਕੇ ਦਿਖਾਇਆ, ਕਮਾਲ ਕਰ ਦਿੱਤੀ। ਔਰ ਮੈਂ ਇਹ ਚੀਜ਼ਾਂ ਤੁਹਾਨੂੰ ਤਦੇ ਦਿਖਾਈਆਂ, ਇੱਕ ਵਾਰੀ ਫੇਰ ਤੁਹਾਨੂੰ ਉਹ ਫਿਲਮਾਂ ਦੇ ਪੋਸਟਰ ਦਿਖਾ ਦੇਣਾ ਕਿ ਇਹਨਾਂ ਫਿਲਮਾਂ ਬਾਰੇ ਤੁਸੀਂ ਕਿਉਂ ਨਹੀਂ ਬੋਲੇ। ਇਹ ਉਹੀ Diljit Dosanjh ਆ। ਦੇਖਦੇ ਜਾਓ ਪੋਸਟਰ, ਮੈਂ ਨਾਲੋਂ ਨਾਲ ਤੁਹਾਨੂੰ ਦਿਖਾਈ ਜਾ ਰਿਹਾ। ਇਹ ਫਿਲਮਾਂ ਆਈਆਂ ਸੀ ਤੇ ਉਦੋਂ ਫਿਰ ਤੁਸੀਂ ਕਿਉਂ ਨਹੀਂ ਬੋਲੇ, ਕਿਉਂ ਨਹੀਂ ਤੁਸੀਂ ਐਪਰੀਸ਼ੀਏਟ ਕੀਤਾ? ਕਿੰਨੇ ਕੁ ਤੁਸੀਂ ਇਸ ਬੰਦੇ ਨੂੰ ਤਮਗੇ ਦਿੱਤੇ ਉਦੋਂ, ਕਿੰਨੇ ਕੁ ਤੁਸੀਂ ਇਸ ਬੰਦੇ ਨੂੰ ਐਪਰੀਸ਼ੀਏਟ ਕੀਤਾ, ਕਿੱਥੇ ਕਿੱਥੇ ਸਨਮਾਨਿਤ ਕੀਤਾ, ਕਿੱਥੇ ਸਰੋਪੇ ਤੁਸੀਂ ਉਹਨਾਂ ਦੇ ਪਾਉਂਦੇ ਹੋ ਜਿਹੜੇ ਦੁਸ਼ਮਣ ਨੇ ਸਿੱਖੀ ਦੇ, ਉਹਨਾਂ ਦੇ ਤੁਸੀਂ ਸਰੋਪੇ ਪਾਉਂਦੇ ਹੋ। ਸੋ ਅੱਜ ਸਿਰਫ ਇੰਨੀ ਕੁ ਗੱਲ ਕਰਨੀ Diljit Dosanjh ਦੀ। ਮੈਂ ਉਮੀਦ ਕਰਦਾ ਤੁਹਾਨੂੰ ਇਹ ਗੱਲ ਪਸੰਦ ਆਈ ਹੋਵੇਗੀ। ਜੇਕਰ ਗੱਲ ਪਸੰਦ ਆਈ ਹੋਵੇ ਤਾਂ ਅੱਗੇ ਜ਼ਰੂਰ ਪਹੁੰਚਾਇਆ ਕਰੋ। ਇਹ ਤੁਹਾਡਾ ਕੰਮ ਅੱਗੇ ਪਹੁੰਚਾਉਣਾ, ਕਿਉਂਕਿ ਮੈਨੂੰ ਉਹ ਬਹੁਤਾ ਆਉਂਦਾ ਨਹੀਂ ਕਿ ਮੇਰੇ ਇੱਕੋ ਇੱਕ ਪੇਜ ਆ। ਕਈਆਂ ਨੇ ਤਾਂ ਬਹੁਤ ਪੇਜ ਬਣਾਏ, ਉਹਨਾਂ ਆਪੇ ਹੀ ਆਪਣੇ ਪੇਜਾਂ ਤੇ ਥੰਬਨੇਲ ਜਿਹਾ ਬਣਾ ਬਣਾ ਕੇ ਪਾਉਂਦੇ ਨੇ। ਮੇਰਾ ਇੱਕੋ ਇੱਕ ਪੇਜ ਆ ਇਹ, ਮੈਂ ਇੱਥੇ ਹੀ ਪ੍ਰਮੋਟ ਕਰ ਸਕਦਾ। ਇਸ ਤੋਂ ਜ਼ਿਆਦਾ ਜੇ ਪ੍ਰਮੋਟ ਕਰਨਾ ਚੀਜ਼ ਨੂੰ, ਉਹ ਤੁਹਾਨੂੰ ਹੀ ਬੇਨਤੀ ਹੈ ਕਿ ਤੁਸੀਂ ਅੱਗੇ ਪਹੁੰਚਾਇਆ ਕਰੋ। ਸੋ ਜ਼ਰੂਰ ਜੇਕਰ ਤੁਹਾਨੂੰ ਹਰੇਕ ਵੀਡੀਓ ਨਹੀਂ, ਮੈਂ ਇਹ ਨਹੀਂ ਕਹਿੰਦਾ ਕਿ ਕੁਛ ਵੀ ਬੋਲੋ, ਵੈਸੇ ਮੈਂ ਤੁਹਾਨੂੰ ਪਤਾ ਕਿ ਹਰੇਕ ਵੀਡੀਓ ਵਿੱਚ ਕੋਸ਼ਿਸ਼ ਮੇਰੀ ਇਹੀ ਹੁੰਦੀ ਹੈ ਕਿ ਕੁਛ ਨਾ ਕੁਛ ਚੰਗਾ ਹੀ ਬੋਲਿਆ ਜਾਵੇ। ਤੇ ਜੇ ਤੁਹਾਨੂੰ ਵਾਕਿਆ ਪਸੰਦ ਆਵੇ ਤੇ ਜ਼ਰੂਰ ਇਸ ਵੀਡੀਓ ਨੂੰ ਅੱਗੇ ਪਹੁੰਚਾਓ। ਸੋ ਖੁਸ਼ ਰਹੋ, ਆਬਾਦ ਰਹੋ, ਮਾਲਕ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।